ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਬੈਠੇ ਹਾਂ ਧੁੱਪੇ। ਸਹਿਜ ਨੂੰ ਹੋ ਮੈਂ ਛੁੱਟੀਆਂ ਤੇ ਸਹਿਜ ਖਾਈ ਜਾਂਦਾ ਸਮੋਸੇ।
ਉਹ ਵੀ ਬਿਮਾਰ ਹੋ ਗਈ।
ਬੈਠੇ ਸਰਦਾਰ ਜੀ ਵੀ ਖਾਈ ਜਾਂਦੇ ਆ ਤੇ ਆਪਾਂ ਬਸ ਹੁਣੇ ਬੈਠੇ ਹਾਂ ਧੁੱਪੇ। ਧੁੱਪ ਤਾਂ ਕਿਹੜੀ ਹੁੰਦੀ ਹੈ ਜੀ ਸਿਆਲ 'ਚ, ਬੇਕਾਰ ਹੀ ਹੁੰਦੀ ਹੈ। ਤੇ ਸਿਆਲ ਵਿੱਚ ਆ ਕੇ ਮੇਰੇ ਫੇਸ ਦੀ ਜਮਾਂ ਜੜ ਨਿਕਲ ਜਾਂਦੀ ਹੈ, ਪਤਾ ਨਹੀਂ ਕੀ ਰੱਬ ਦੀ ਮਰਜ਼ੀ ਹੈ ਜੀ, ਇਹ ਇੱਦਾਂ ਦਾ ਕੁਛ ਹੀ ਹੈਗਾ। ਠੰਡਾ ਜਿਹਾ ਪਾਣੀ ਲਿਆ ਕੇ ਦੇਈਂ ਯਾਰ ਪੀਣ ਨੂੰ। ਠੰਡਾ ਪਾਣੀ ਪੀ ਕੇ ਬਿਮਾਰ ਹੋਣਾ। ਸਹਿਜ ਨੂੰ ਦੋ ਦਿਨ ਹੋ ਗਏ ਜੀ ਬੁਖਾਰ ਚੜ੍ਹੀ ਜਾਂਦਾ, ਪਤਾ ਨਹੀਂ ਕਿਉਂ ਅਚਾਨਕ ਜੀ ਬਿਮਾਰ ਹੋ ਗਿਆ ਸਹਿਜ। ਵਧੀਆ ਸੀਗਾ, ਵਧੀਆ ਚੱਲੀ ਜਾ ਰਿਹਾ ਸੀਗਾ।
ਵੀ ਮੇਰਾ ਠੰਡ 'ਚ ਬਿਮਾਰ ਹੋਣਾ ਤੈਅ ਹੁੰਦਾ ਮੈਨੂੰ।
ਅਤੇ ਉਹਦੇ ਆਪਣੇ ਅਖੰਡ ਪਾਠ ਸੀਗਾ, ਉੱਥੇ ਚਲਾ ਗਿਆ ਅਤੇ ਉਹਦੇ ਬਸ ਸਿਰ ਨਹਾਤਾ ਸੀਗਾ। ਕੱਪੜੇ ਕੁੱਪੜੇ ਤਾਂ ਮੋਟੇ ਹੀ ਪਾਏ ਸੀ, ਫਿਰ ਵੀ ਪਤਾ ਨਹੀਂ ਕਿਉਂ ਵਾ ਵੂ ਜਿਹੀ ਲੱਗ ਗਈ, ਇੱਦਾਂ ਹੀ ਕੁਛ ਉਹ ਆ ਗਿਆ। ਇਹਦੇ 'ਚ ਦੇ ਦੇ ਇੱਕ ਚਮਚੇ ਤੇ ਇੱਕ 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 ਉਹ 'ਚੋਂ ਤੈਨੂੰ ਮੈਂ ਦੇ ਦੂੰ।
ਹੂੰ ਤੇ ਮੇਰੇ ਲਈ ਤਾਂ ਆਲਰੇਡੀ ਇੱਕ ਪਿਆ। ਸਮੋਸਾ ਤਾਂ ਆਪਣਾ ਫੇਵਰੇਟ ਆ ਭਾਈ।
ਸਿਆਲ 'ਚ ਤੇਲ ਵਾਲੀਆਂ ਚੀਜ਼ਾਂ ਵੀ ਖਾਣੀਆਂ ਨਹੀਂ ਚਾਹੀਦੀਆਂ, ਆਪਾਂ ਖਾ ਲੈਂਦੇ ਹਾਂ।
ਕੋਈ ਬਿਮਾਰ ਹੋ ਕੇ ਖਾਣ ਲਈ ਕੁਝ ਨਹੀਂ ਆ।
ਕੱਲ੍ਹ ਨੂੰ ਆ ਪੀਟੀਐਮ ਹੈ ਨਾ, ਮੈਸੇਜ ਆਇਆ ਪਿਆ।
ਹੂੰ ਹੂੰ ਮੈਂ ਤੈਨੂੰ ਪਹਿਲਾਂ ਹੀ ਦੱਸਤਾ।
ਆਪਾਂ ਸਬਜ਼ੀ ਕੱਟਦੇ ਹਾਂ ਜੀ ਆਪਾਂ ਧੁੱਪੇ ਬਹਿ ਕੇ।
ਪਹਿਲਾਂ ਸਬਜ਼ੀ ਲਿਆਵਾਂਗੇ।
ਅੱਜ ਮਿਕਸ ਵੈਜੀਟੇਬਲ ਬਣਾਵਾਂਗੇ।
ਹੂੰ।
ਲੈ ਲਈ ਸਵੇਰੇ ਗੋਭੀ, ਮਟਰ, ਆਲੂ, ਪੱਤ ਗੋਭੀ, ਫੁੱਲ ਗੋਭੀ।
ਪੈਲਸ ਹੁੰਦੀ ਉਹ ਫਿਰ ਸਵਾਦ।
ਪੈਲਸ ਵਰਗੀ ਨਾ ਬਣਾ ਦਿਆਂ ਮੈਂ ਕਿਤੇ ਤੈਨੂੰ ਲਾ ਕੇ ਤੜਕਾ, ਕਿਉਂਕਿ ਤੜਕਾ ਲਾਉਂਦੇ ਆ, ਮੈਂ ਤੜਕਾ ਲਾ ਕੇ ਬਣਾ ਕੇ ਦਊਂ। ਮਿਲਦੇ ਆ ਜੀ ਤੁਹਾਨੂੰ ਆਪਾਂ, ਪਾਣੀ ਪੀ ਲਈਏ। ਹਾਂਜੀ, ਕੀ ਹਾਲ ਚਾਲ ਹੈ ਜੀ? ਆਪਾਂ ਠੀਕ ਹਾਂ ਜੀ, ਵਧੀਆ। ਆਪਾਂ ਆਏ ਸੀ ਬਾਜ਼ਾਰ, ਬਾਜ਼ਾਰ ਆਏ ਸੀਗੇ ਅਤੇ ਬਾਜ਼ਾਰ ਆ ਕੇ ਸਹਿਜ ਗੁੱਸੇ ਹੋ ਗਿਆ, ਸਹਿਜ ਦੀ ਮਨਪਸੰਦ ਚੀਜ਼ ਨਹੀਂ ਮਿਲੀ ਅਤੇ ਫਿਰ ਆਪਾਂ ਜਾ ਰਹੇ ਸੀ ਵਾਪਸ, ਫਿਰ ਫਿਰ ਮੁੜ ਆਏ। ਅਤੇ ਤੁਹਾਨੂੰ ਪਤਾ ਜੀ ਹੈ ਨਾ, ਬੱਚਿਆਂ ਦੀ ਖੁਸ਼ੀ ਨਾਲ ਹੀ ਆਪਣੀ ਖੁਸ਼ੀ ਹੁੰਦੀ ਹੈ, ਹੈ ਨਾ। ਅਤੇ ਆਪਾਂ ਫਿਰ ਸਹਿਜ ਨੂੰ ਆਹ ਲੈ ਕੇ ਦਿੱਤੀ ਬਿੱਲੀ ਜੀ। ਲਾਈ ਸਹਿਜ ਪੁੱਤ ਕੰਨ 'ਤੇ, ਅਤੇ ਸਹਿਜ ਸੀਰੀਅਸ ਹੋ ਕੇ ਬੈਠਾ ਰਿਹਾ ਉਹਨਾਂ ਚਿਰ। ਜਦੋਂ ਸਹਿਜ ਨੂੰ ਮਿਲ ਗਈ, ਸਹਿਜ ਖੁਸ਼ ਹੋ ਗਿਆ। ਲਾਈ ਪੁੱਤ, ਇੱਧਰ ਸਾਹਮਣੇ ਹੋ ਕੇ ਲਾਈ। ਐ ਨਾ ਜੀ ਬੱਚੇ ਹਨਾ, ਮਾਂ ਬਾਪ ਦੇ ਸਿਰ ਤੇ ਬੱਚੇ ਚੀਜ਼ਾਂ ਮੰਗਦੇ। ਇਹ ਕਿੰਨੇ ਦੀ ਆ?
ਇਹ ਚ ਲਾਈਟ ਜਗਦੀ ਆ।
ਆਪਾਂ ਦੋ ਕਰੇ ਪਾਸ ਦੇ ਸਾਈਜ਼ ਦੇ ਚ ਕੋਈ ਨਹੀਂ ਪਾਸ ਆਇਆ। ਸ਼ਾਇਦ ਆਪਾਂ ਵਾਈਟ ਵਾਲਾ ਲੈਂਦੇ ਆ, ਪੁੱਛਦੇ ਆ ਕੀ ਪ੍ਰਾਈਜ਼ ਹੈ। ਚਲੋ ਕਰੋ ਚੈੱਕ ਤੁਸੀਂ। ਤੇ ਇੱਕ ਦੇ ਵਿੱਚ ਲਾਈਟਾਂ ਹੀ ਜਗਦੀਆਂ ਤੇ ਇੱਕ 'ਚ ਲਾਈਟਾਂ ਨਹੀਂ ਜਗਦੀਆਂ। ਤੇ ਜਦੋਂ ਬਾਜ਼ਾਰ 'ਚ ਵੜ ਗਏ ਸਹਿਜ ਉਦੋਂ ਤੇ ਸੀਰੀਅਸ ਹੋ ਗਿਆ। ਤੇ ਪਹਿਲਾਂ ਮਿਲਿਆ ਹੀ ਨਹੀਂ, ਕਿਤੋਂ ਨਹੀਂ ਮਿਲਿਆ। ਦੋ ਤਿੰਨ ਥਾਵਾਂ 'ਤੇ ਪੁੱਛਿਆ ਆਪਾਂ ਹਨਾ, ਤੇਰੇ ਕੱਪੜੇ ਲਏ ਸੀ ਉੱਥੋਂ ਵੀ ਪੁੱਛਿਆ, ਪਰ ਹੁਣ ਇੱਥੋਂ ਮਿਲ ਗਿਆ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਚੈੱਕ ਕਿੰਨੇ ਕੁ ਦਾ ਦਿੰਦੇ ਆ। ਵੈਸੇ ਮਹਿੰਗੀ ਹੈ ਚੀਜ਼, ਵਧੀਆ 'ਚ ਵੀ ਹੈਗੀ ਆ ਤੇ ਘੱਟ ਰੇਟ 'ਚ ਵੀ ਹੈਗੀ ਆ। ਤੇ ਜਦੋਂ ਬੱਚੇ ਨੇ ਲੈਣੀ ਹੋਵੇ ਜੀ ਹਨਾ ਚੀਜ਼, ਫਿਰ ਘੱਟ ਗਈ ਤੇ ਵੱਧ ਗਈ। ਚਲੋ ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ। ਉਹ ਸੀ ਜੀ, ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਵਿਖਾਉਣੀ ਆ। ਉਹ ਸੀ ਜੀ ਦੁਕਾਨ ਤੇ ਲਈ ਜਾਂਦੇ ਆ, ਵਾਈਟ ਲੈ ਲਿਆ ਸ਼ਾਇਦ ਇਹਨਾਂ ਨੇ। ਲੈ ਆਏ ਜੀ, ਬਾਂਹ 'ਚ ਹੀ ਪਾ ਲਿਆਏ। ਸਹਿਜ ਕੋਈ ਚੀਜ਼ ਮੰਗ ਲਏ ਡੈਡੀ ਨੂੰ ਤਾਂ ਲੈ ਕੇ ਦੇਣੀ ਪੈਂਦੀ ਆ। ਚਲੋ ਜੀ ਫੜਾ ਦਿਓ ਸਹਿਜ ਨੂੰ ਹੀ।
ਆਹ ਲਾਈਟ ਜਗਦੀ।
ਹਾਂਜੀ, ਇਹ ਰਾਤ ਨੂੰ ਜਗੂਗੀ ਨਾ ਜ਼ਿਆਦੇ ਫਿਰ। ਸਹਿਜ ਲਾਈਟ ਵਾਲਾ ਹੀ ਮੰਗਦਾ ਸੀਗਾ। ਚਲੋ ਆ ਜਾਓ। ਚਲਾਈ ਚੱਕੋ ਜੀ, ਸਹਿਜ ਨੂੰ ਵੀ ਆਪਾਂ ਲੈ ਤੀ। ਸਹਿਜ ਗੁੱਸੇ ਹੋਇਆ ਬੈਠਾ ਸੀ, ਕਹਿੰਦਾ ਮੰਮੀ ਮੈਨੂੰ ਚੀਜ਼ ਨਹੀਂ ਦਵਾਈ। ਕਈ ਦੁਕਾਨਾਂ ਤੇ ਭਕਾਈ ਕੀਤੀ ਜੀ, ਨਹੀਂ ਮਿਲੀ, ਪਰ ਹੁਣ ਮਿਲ ਗਿਆ, ਸਹਿਜ ਖੁਸ਼ ਹੋ ਗਿਆ। ਹੋ ਹੀ ਨਹੀਂ ਸਕਦਾ ਆਪਾਂ ਸਹਿਜ ਕੋਈ ਚੀਜ਼ ਮੰਗੇ ਤੇ ਨਾ ਲੈ ਕੇ ਦੇਈਏ, ਇਹ ਤਾਂ ਹੋ ਹੀ ਨਹੀਂ ਸਕਦਾ। ਜਿੰਨਾ ਚਿਰ ਆਪਾਂ ਦੁਨੀਆਂ 'ਤੇ ਹੈਗੇ ਹਾਂ, ਸਹਿਜ ਦੀ ਚ ਚੀਜ਼ ਪਹਿਲੇ ਨੰਬਰ 'ਤੇ, ਬਾਕੀ ਸਾਰੇ ਕੰਮ ਬਾਅਦ 'ਚ ਹੈ, ਹੈ ਨਾ ਜੀ। ਮੇਰੇ ਵਾਸਤੇ ਕੀ ਹੈ, ਸਾਰਾ ਕੁਝ ਸਹਿਜ ਹੀ ਹੈ। ਤੇ ਮੈਂ ਚਾਹ ਪੀ ਜਾਂਦੀ ਹਾਂ, ਸਹਿਜ ਹੋ ਬੈਠਾ ਖਾਈ ਜਾਂਦਾ ਬਰਗਰ ਤੇ ਗੁਲਾਬ ਜਾਮਣਾ। ਤੇ ਜਾਣਾ ਆਉਣਾ ਬਹੁਤ ਔਖਾ ਹੈ ਜੀ, ਹੈ ਨਾ, ਕਾਫੀ ਔਖਾ ਹੋ ਜਾਂਦਾ ਕੰਮ ਧੰਦਾ ਕਰਨਾ ਸੰਭਲਣਾ, ਕੀ ਕਰੀਏ ਫਿਰ। ਘਰੇ ਆਏ ਆਪਾਂ ਤੇ ਆਪਣੇ ਗੁਆਂਢੀਆਂ ਦੀਆਂ ਮੱਝਾਂ ਭਿੜ ਗਈਆਂ ਜੀ, ਕਾਫੀ ਰੌਲਾ ਪੈ ਗਿਆ। ਹੌਲੀ ਹੌਲੀ ਆ ਕੇ ਗੱਡੀ ਰੁਕ ਗਈ ਸੀ ਤੇ ਉਹ ਭੈਣ ਭੱਜ ਕੇ ਆਈ ਵਿਚਾਰੀ, ਆਂਹਦੀ ਆਇਓ ਦਵਾ ਦਵਾ ਆਇਓ। ਮੱਝਾਂ ਨੇ, ਇੱਕ ਮੱਝ ਨੇ ਦੂਜੀ ਮੱਝ ਦੇ ਗਲ ਵਾਲਾ ਸੰਗਲ ਗਲ 'ਚ ਪਾ ਲਿਆ ਤੇ ਮੱਝ ਦੇ ਉਹਦਾ ਗਲ ਘੁੱਟਿਆ ਗਿਆ।
ਅਤੇ ਕਾਫੀ ਸੀਰੀਅਸ ਹੋ ਗਿਆ ਸੀ ਮਾਮਲਾ, ਅੱਧਾ ਪੌਣਾ ਘੰਟਾ ਲੱਗ ਗਿਆ ਜੀ ਉੱਧਰ। ਫੇਰ ਗਾਂਹ ਆ ਕੇ ਬਾਰ ਖੋਲ੍ਹੇ ਅਤੇ ਫਿਰ ਹੁਣ ਬਸ ਚਾਹ ਪੀਤੀ ਆ ਹਾਲੇ ਆ ਕੇ। ਅਤੇ ਹੁਣ ਫਿਰ ਜਾਂਦੀ ਹਾਂ ਮੈਂ ਦੁਕਾਨ ਬੰਨੀ, ਨਾਲੇ ਮੈਂ ਸਬਜ਼ੀ ਕੱਟਣੀ ਆ ਹਾਲੇ। ਅੱਜ ਆਪਾਂ ਬਣਾਵਾਂਗੇ ਮਿਕਸ ਵੈਜੀਟੇਬਲ, ਦੋਨੇ ਗੋਭੀਆਂ ਹੋਣਗੀਆਂ ਜੀ, ਪੱਤ ਗੋਭੀ, ਫੁੱਲ ਗੋਭੀ, ਗਾਜਰਾਂ, ਮਟਰ, ਹਰੇ ਮਟਰ ਅਤੇ ਆਲੂ। ਬਾਕੀ ਆਪਾਂ ਤੁਹਾਨੂੰ ਵੀਡੀਓ ਦੇਵਾਂਗੇ ਜਦੋਂ ਆਪਾਂ ਕੱਟਣ ਲੱਗੇ ਸਬਜ਼ੀ। ਮੈਂ ਚਾਹ ਪੀ ਲਾਂ, ਫਿਰ ਕਰਦੀ ਹਾਂ ਤੁਹਾਡੇ ਨਾਲ ਗੱਲਬਾਤ। ਅੱਜ ਆਪਾਂ ਜਰਾਬ ਦੇ ਜਿਹੜੇ ਕੁੰਡੇ ਘਟਾਉਣੇ ਹੁੰਦੇ ਆ, ਇਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਅਤੇ ਆਪਾਂ ਦੁਬਾਰਾ ਦੱਸਦੇ ਹਾਂ। ਇਹ ਇੱਧਰੋਂ ਸਿਲਾਈ ਆਪਾਂ ਉਲਟੀ ਪਾ ਲਈ ਸਾਰੀ, ਮੂਹਰ ਨੂੰ ਧਾਗਾ ਕਰਕੇ ਆਪਾਂ ਸਿੱਧਾ ਬੁਣਦੇ ਹਾਂ। ਇਸ ਤਰ੍ਹਾਂ ਬੁਣ ਲੈਣਾ, ਵਿਚਾਲਿਓਂ ਅੱਧ ਕਰਿਆ ਹੋਇਆ ਕਰ ਲਾਂਗੇ ਜੀ ਆਪਾਂ। ਅਸੀਂ ਜੀ ਇੱਥੋਂ ਕੁੰਡੇ ਘਟਾਵਾਂਗੇ ਆਪਾਂ, ਇਸ ਚੀਜ਼ 'ਤੇ ਗੋਂਦ ਜੀ ਬਣੂਗੀ ਇਸ ਤਰ੍ਹਾਂ ਐਵੇਂ। ਇਹਨੂੰ ਆਪਾਂ ਬੁਣਨਾ ਨਹੀਂ ਕੁੰਡੇ ਨੂੰ, ਇੱਧਰੋਂ ਐਵੇਂ ਲਾਹ ਲੈਣਾ। ਇੱਧਰੋਂ ਇਹ ਜਿਹੜਾ ਵਿਚਾਲੜੀ ਕੁੰਡਾ ਆਪਾਂ ਗੋਂਦ ਜਿਹੀ ਬਣਾਉਣੀ ਆ, ਉਹਨੂੰ ਇਸ ਤਰ੍ਹਾਂ ਕੁੰਡੇ ਨੂੰ ਹੱਥ 'ਚ ਫੜ ਕੇ ਅਤੇ ਉਦੋਂ ਗਾਂਹ ਵਾਲਾ ਕੁੰਡਾ ਇੱਕ ਹੋਰ ਉਸੇ ਸਿਲਾਈ 'ਤੇ ਕਰ ਲੈਣਾ। ਫਿਰ ਉਸੇ ਕੁੰਡੇ ਨੂੰ ਜਿਹੜਾ ਹੱਥ 'ਚ ਫੜਿਆ ਉਹਨੂੰ ਉੱਤੇ ਚੜ੍ਹਾ ਕੇ ਅਤੇ ਜਿਹੜੀ ਸਿਲਾਈ ਤੋਂ ਆਪਾਂ ਕੁੰਡੇ ਲਾਏ ਸੀ ਉਸੇ ਸਿਲਾਈ 'ਤੇ ਵਾਪਸ ਕਰ ਲੈਣੇ ਐਵੇਂ, ਅਤੇ ਫਿਰ ਉਹਨਾਂ ਨੂੰ ਇਸ ਤਰੀਕੇ ਨਾਲ ਐਵੇਂ ਬੁਣ ਲੈਣਾ ਜੀ। ਇੱਕ ਮਿੰਟ, ਐਵੇਂ ਤਿੰਨੇ ਕੁੰਡਿਆਂ ਨੂੰ ਇਕੱਠਿਆਂ ਨੂੰ ਬੁਣਨਾ ਜੀ। ਨਾਲੇ ਤਾਂ ਜੀ ਇਹ 'ਚ ਕੁੰਡਾ ਘਟਦਾ ਸੌਖੇ ਤਰੀਕੇ ਨਾਲ, ਅਤੇ ਨਾਲੇ ਆਹ ਸੀ ਜੀ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਬਣ ਜਾਂਦਾ ਜੀ ਇਹ, ਐਵੇਂ ਗੋਂਦ ਜਿਹੀ ਬਣ ਜਾਂਦੀ ਹੈ। ਦੁਬਾਰਾ ਫਿਰ ਆਪਾਂ ਉਹੀ ਸਿਲਾਈ ਨੂੰ ਉਵੇਂ ਬੁਣ ਲੈਣਾ। ਬਸ ਇੱਕ ਮਿੰਟ ਜੀ। ਅਸੀਂ ਜੀ ਇਸ ਤਰ੍ਹਾਂ ਆਪਾਂ ਇੱਥੋਂ ਸਿਲਾਈ ਕੁੰਡੇ ਘਟਾ ਤੇ ਆ ਅਤੇ ਐਵੇਂ ਆਹ ਚੀਜ਼ ਬਣ ਗਈ ਹੈ। ਇੱਧਰੋਂ ਆਪਣਾ ਅੰਗੂਠਾ ਬੁਣਿਆ ਹੋਇਆ ਅਸੀਂ ਇੱਧਰੋਂ, ਅਤੇ ਹੁਣ ਫਿਰ ਇਹਨੂੰ ਇਸੇ ਤਰ੍ਹਾਂ ਮੂਹਰ ਨੂੰ ਧਾਗਾ ਕਰਕੇ ਸਿਲਾਈ ਪਾਉਣੀ ਹੈ ਆਪਾਂ।
ਇਸ ਤਰ੍ਹਾਂ ਇਹਨੂੰ ਬੁਣ ਕੇ ਦੁਬਾਰਾ ਫੇਰ ਆਪਾਂ ਉਸੇ ਤਰ੍ਹਾਂ ਕੁੰਡਾ ਘਟਾ ਲੈਂਦੇ ਹਾਂ। ਆਹ ਸਾਰੀ ਉਲਟੀ ਸਿਲਾਈ ਪੈ ਗਈ ਇਸੇ ਤਰ੍ਹਾਂ। ਤੇ ਅਸੀਂ ਜੀ ਹੁਣ ਆਪਾਂ ਇਹਨੂੰ ਇੱਕ ਕੁੰਡਾ ਇਸ ਤਰ੍ਹਾਂ ਲਾ ਕੇ ਦੁਬਾਰਾ ਫਿਰ ਅਸੀਂ ਬੁਣ ਲੈਣੀ ਹੈ ਜੀ। ਇੱਕ ਸੈਕਿੰਡ, ਇਹ ਅਸੀਂ ਜੀ ਆਪਾਂ ਫਿਰ ਉਸੇ ਤਰ੍ਹਾਂ ਕੁੰਡਾ ਘਟਾਵਾਂਗੇ। ਇੱਧਰੋਂ ਇਹ ਬੁਣਿਆ ਨਹੀਂ ਹੋਇਆ ਜੀ ਕੁੰਡਾ, ਬਿਨਾਂ ਬੁਣੇ ਤੋਂ ਲਾ ਲੈਣਾ। ਚੱਲੜੇ ਕੁੰਡੇ ਨੂੰ ਇਸ ਤਰ੍ਹਾਂ ਆਪਾਂ ਹੱਥ 'ਚ ਫੜ ਲਾਂਗੇ, ਇੱਧਰੋਂ ਫਿਰ ਇਹ ਕੁੰਡੇ ਨੂੰ ਐਂ ਚੱਕ ਲਾਂਗੇ ਅਤੇ ਇੱਥੇ ਫਿਰ ਇਹਨੂੰ ਐਂ ਕਰ ਦਿਆਂਗੇ ਅਤੇ ਫਿਰ ਆਪਾਂ ਤਿੰਨਾਂ ਨੂੰ ਇਕੱਠੇ ਹੀ ਬੁਣਾਂਗੇ ਜੀ। ਅਸੀਂ ਜੀ ਇਸੇ ਤਰ੍ਹਾਂ ਐਂ ਕਰਕੇ ਐਂ ਅਤੇ ਐਵੇਂ ਆਹ ਸੀ ਜੀ, ਆਹ ਉਹ ਗੋਲ ਜੀ ਬਣ ਗਈ ਹੈ। ਆਪਾਂ ਬਾਕੀ ਜਰਾਬ ਬਣਾ ਲਈਏ ਜੀ, ਤੁਹਾਨੂੰ ਫੇਰ ਦਿਖਾਉਣੇ ਆਂਗੇ। ਮਿਲਦੇ ਹਾਂ ਕੁਛ ਚਿਰ 'ਚ, ਠੀਕ ਹੈ ਜੀ।